ਪੂਲ ਸਟ੍ਰੈਂਥ ਦੇ ਵਿੱਚ ਇੱਥੇ ਆ ਕੇ ਸਰਕਾਰ ਦੀਆਂ ਜਿਹੜੀਆਂ ਪਾਲਿਸੀਆਂ ਨੇ ਜਾਂ ਜਿਹੜੇ ਫੈਸਲੇ ਨੇ ਉਹਨਾਂ ਨੂੰ ਲੋਕਾਂ ਤੱਕ ਪਹੁੰਚਾਉਂਦੇ ਹੋ ਬਹੁਤ ਬਹੁਤ ਧੰਨਵਾਦ ਇਸ ਗੱਲ ਲਈ ਸਾਡੇ ਕੋਲੇ ਬਹੁਤ ਸਾਰੀਆਂ ਈਮੇਲਾਂ ਬਹੁਤ ਸਾਰੇ ਮੈਸੇਜ ਜਦ ਜਿਹੜੇ ਸਾਨੂੰ ਮਿਲਦੇ ਰਹਿੰਦੇ ਨੇ ਮੀਟਿੰਗਸ ਹੋਈਆਂ ਨੇ ਉੱਚ ਕਿਸਾਨਾਂ ਨੂੰ ਇਹ ਪਾਲਿਸੀ ਜਿਹੜੀ ਹੈ ਪਸੰਦ ਆ ਰਹੀ ਹੈ ਉਨ ਨਾਲ ਜੋ ਡਿਸਕਸ਼ਨ ਹੋਇਆ ਕਿਉਂਕਿ ਅਸੀਂ ਇਹ ਕਹਿ ਸੀਗਾ ਕਿ ਅਸੀਂ ਉਹਨਾਂ ਨਾਲ ਪਬਲਿਕ ਡਿਸਕਸ਼ਨਸ ਕਰਾਂਗੇ ਡੂਜ਼ ਐਂਡ ਡਾਉਂਟਸ ਪਤਾ ਲੱਗ ਜਾਣਗੇ ਕੀ ਚੀਜ਼ ਇਸ ਕਾਨੂੰਨ ਨੂੰ ਲਾਗੂ ਕਰਨ ਨੂੰ ਲਾਗੂ ਕਰਨ ਤੋਂ ਪਹਿਲਾਂ ਕਰਨੀ ਚਾਹੀਦੀ ਹੈ ਕਿਹੜੀ ਨਹੀਂ ਕਰਨੀ ਚਾਹੀਦੀ ਉਹ ਸਾਨੂੰ ਆਈ ਜਾਣਗੇ ਤਾਂ ਅਮੈਂਡਮੈਂਟਸ ਹੋਈ ਜਾਣਗੇ ਅੱਜ ਕੁਝ ਅਮੈਂਡਮੈਂਟਸ ਜਿਹੜੀਆਂ ਨੇ ਉਹ ਕੀਤੀ ਗਈ ਹੈ ਮੈਂ ਤੁਹਾਡੇ ਸਾਹਮਣੇ ਕੈਬਨਿਟ ਦੇ ਵਿੱਚ ਜੋ ਪਾਸ ਹੋਇਆ ਮੈਂ ਤੁਹਾਨੂੰ ਸੁਣਾ ਦੇਣਾ ਦਸ ਪੜ੍ਹ ਕੇ ਸੁਣਾ ਦੇਣਾ ਪਹਿਲੀ ਗੱਲ ਤਾਂ ਇਹ ਹੈ ਕਿ ਇੱਕ ਗਲਤਫਹਮੀ ਫਲਾਈ ਜਾ ਰਹੀ ਹੈ ਵਿਰੋਧੀ ਪਾਰਟੀਆਂ ਵੱਲੋਂ ਕਿ ਜਿੱਥੇ ਨੋਟੀਫਿਕੇਸ਼ਨ ਜਾਰੀ ਹੋ ਗਿਆ ਜੀ ਉੱਥੇ ਸਾਰੀ ਜ਼ਮੀਨ ਦੀ ਰਜਿਸਟਰੀ ਬੰਦ ਹੋ ਜਾਊਗੀ ਬਿਲਕੁਲ ਨਿਹਰਾਧਾਰ ਤੇ ਬਿਲਕੁਲ ਬੇਸਲੈਸ ਬਿਲਕੁਲ ਇਹ ਅਫਵਾਹ ਹੈ ਜੇ ਫਰਜ ਕਰੋ ਕਿਸੇ ਇਲਾਕੇ ਚ 140 ਏਕੜ ਦੇ ਵਿੱਚ ਕੋਈ ਛੋਟੀ ਅਰਬਨ ਸੈਟ ਬਣਾਉਣੀ ਹੈ ਤਾਂ ਉਹਦੇ ਚੋਂ 15 ਏਕੜ ਜ਼ਮੀਨ ਦੇ ਮਾਲਕ ਪੰਜ-ਪੰਜ ਏਕੜ ਦਿੱਤੇ ਨਹੀਂ ਹੋ ਸਕਦੇ ਨੇ ਸਾਢੇ 7 7 ਦੇ ਦੋ ਵੀ ਹੋ ਸਕਦੇ ਨੇ 15 ਦਾ ਇੱਕ ਵੀ ਹੋ ਸਕਦਾ ਉਹ ਕਹਿੰਦੇ ਨੇ ਕਿ ਅਸੀ ਜ਼ਮੀਨ ਨਹੀਂ ਦੇਣੀ ਜੀ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਉਹ ਆਪਣੀ ਜ਼ਮੀਨ ਤੇ ਕੋਈ ਲੋਨ ਨਹੀਂ ਲੈ ਸਕਦੇ ਜਾਂ ਆਪਣੀ ਜ਼ਮੀਨ ਗਹਿਣੇ ਨਹੀਂ ਕਰ ਸਕਦੇ ਕਿਸੇ ਨੂੰ ਜਾਂ ਆਪਣੀ ਜ਼ਮੀਨ ਦੀ ਲਿਮਟ ਨਹੀਂ ਕਰਾ ਸਕਦੇ ਜ ਜ ਉਹਨਾਂ ਦੀ ਹਿਸਟਰੀ ਰੁਕ ਜਾਊਗੀ ਬਿਲਕੁਲ ਫਰੀ ਜ਼ਮੀਨ ਨਾ ਹੋ ਖੇਤੀ ਕਰ ਸਕਦੇ ਨੇ ਉਹ ਤਾਂ ਸਰਕਾਰ 125 ਇਕੜ ਤੇ ਬਣਾ ਦੂ 15 ਘਟਾ ਲਾਂਗੇ ਵਿੱਚੋਂ ਜਿਸ ਦਿਨ ਉਹਨਾਂ ਦਾ ਮਨ ਕਰੂਗਾ ਸਾਲ ਬਾ ਡੇਢ ਸਾਲ ਬਾ 2 ਸਾਲ ਬਾ ਕਿ ਹੁਣ ਸਾਨੂੰ ਰੇਟ ਅੱਛਾ ਲੱਗਦਾ ਚ ਵਧੀਆ ਹਾਈਟ ਆ ਹੁਣ ਰੇਟ ਦੀ ਉਸ ਦਿਨ ਦੇ ਸਕਦੇ ਨੇ ਇੱਚ ਕੋਈ ਨੋਟੀਫਿਕੇਸ਼ਨ ਦਾ ਮਤਲਬ ਰਜਿਸਟਰੀ ਤੇ ਰੋਕ ਨਹੀਂ ਹੈਗਾ ਇਹ ਐਕੁਇਜ਼ੀਸ਼ਨ ਚੁੰਦਾ ਜਦੋਂ ਜ਼ਮੀਨ ਐਕਵਾਇਰ ਕਰਨੀ ਹੁੰਦੀ ਹੈ ਉਦੋਂ ਰਜਿਸਟਰੀਆਂ ਤੇ ਰੋਕ ਲੱਗਦੀ ਹੈ ਇਹ ਲੈਂਡ ਪੂਲਿੰਗ ਦੇ ਵਿੱਚ ਐਕਵਾਇਰ ਨਹੀਂ ਕਰ ਰਹੇ ਜ਼ਮੀਨ ਕੋਈ ਵੀ ਇੱਕ ਵੀ ਏਕੜ ਇੱਕ ਵੀ ਕਨਾਲ ਦੂਸਰਾ ਜਿਹੜੀ ਜ਼ਮੀਨ ਨੂੰ ਨੋਟੀਫਿਕੇਸ਼ਨ ਜਾਰੀ ਹੋ ਗਿਆ ਫੱਜ ਕਰੋ ਜਮੀਨ ਕਿਸੇ ਨੇ ਦੇਤੀ ਨੋਟੀਫਿਕੇਸ਼ਨ ਜਾਰੀ ਹੋ ਗਿਆ ਸਾਨੂੰ ਜੋ ਸੁਜੈਸ਼ਨ ਮਿਲੀ ਮੰਤਰੀ ਸਾਹਿਬ ਨੇ ਮੀਟਿੰਗਾਂ ਕੀਤੀਆਂ ਪਰਸਨਲੀ ਵੀ ਸਾਨੂੰ ਜਿਹੜੀ ਸਵਾਲ ਆਏ ਉਹ ਇੱਕ ਸਵਾਲ ਸੀਗਾ ਕਿ ਜਿੰਨਾ ਚਿਰ ਸਰਕਾਰ ਡਵੈਲਪ ਨਹੀਂ ਕਰੂਗੀ ਉਹਨਾਂ ਚਿਰ ਫਿਰ ਅਸੀਂ ਉਹ ਜ਼ਮੀਨ ਜਿਹੜੀ ਆ ਉਹਦਾ ਕੀ ਕਰਾਂਗੇ ਉਹਨਾਂ ਚਿਰ ਉਹ ਆਪਣੀ ਜ਼ਮੀਨ ਤੇ ਖੇਤੀ ਕਰ ਸਕਦੇ ਨੇ 50000 ਰੁਪਏ ਪਰ ਏਕੜ ਸੀ ਉਹਨਾਂ ਨੂੰ ਜਿਹੜਾ ਕੰਪਨਸੇਸ਼ਨ ਦੇਵਾਂਗੇ ਨੋਟੀਫਿਕੇਸ਼ਨ ਦਾ ਠੇਕਾ ਲੈ ਲੋ ਖੇਤੀ ਪਲੱਸ 50000 ਰੁਪਏ ਆਪਣੀ ਖੇਤੀ ਜੋ ਵੀ ਕਮਾ ਸਕਦਾ ਹੋ ਨਾਲ ਨਾਲ 50000 ਰੁਪਏ ਪਰ ਏਕੜ ਉਹ ਠੇਕਾ ਵੀ ਮਿਲੂਗਾ ਫਰਜ ਕਰ ਲੋ ਡਵੈਲਪਮੈਂਟ ਨੋਟੀਫਿਕੇਸ਼ਨ ਜਾਰੀ ਹੋਣ ਤੋਂ ਬਾਅਦ ਪਜੈਸ਼ਨ ਲੈਂਡ ਤੇ ਸਰਕਾਰ ਨੂੰ 1 ਸਾਲ ਲੱਗ ਗਿਆ ਸਾਲ ਬਾਅਦ ਜਦੋਂ ਨੋਟੀਫਿਕੇਸ਼ਨ ਜਾਰੀ ਹੋਇਆ ਹੈ ਤੇ ਪਜੈਸ਼ਨ ਲੈ ਲਿਆ ਤੁਹਾਨੂੰ 1 ਲੱਖ ਰੁਪਏ ਮਿਲਣ ਲੱਗ ਜੂਗਾ ਉਸੇਕਰ ਦਾ 1 ਲੱਖ ਰੁਪਏ ਉਹਨੂੰ ਉਹਦਾ ਮਿਲਣ ਲੱਗ ਜੂਗਾ ਤਾਂ ਫਿਰ ਡਿਵੈਲਪਮੈਂਟ ਤੇ ਟਾਈਮ ਲੱਗ ਰਿਹਾ ਫਰਜ਼ ਕਰ ਲੋ ਡਿਵੈਲਪਮੈਂਟ ਤੇ ਸਾਲ ਤੋਂ ਵੱਧ ਟਾਈਮ ਲੱਗ ਗਿਆ ਤੁਹਾਨੂੰ ਹਰ ਸਾਲ 10% ਦਾ ਵਾਧਾ ਹੋਊਗਾ ਜੀ ਉਸ ਅਗਲੇ ਸਾਲ ਨੂੰ ਇੱਕ ਲੱਖ 10000 ਮਿਲੂਗਾ ਤੇ ਇੱਕ ਕਲੀਅਰ ਕੀਤਾ ਹੈ ਪਾਲਿਸੀ ਦੇ ਵਿੱਚ ਇਹ ਅੱਜ ਜਿਹੜਾ ਫੈਸਲਾ ਬੜਾ ਵੱਡਾ ਫੈਸਲਾ ਹੋਇਆ ਹੈ ਜੀ ਕੁਝ 600 ਕਨਾਲ ਹੈ ਕਿਸੇ ਕੋਲ 200 ਕਨਾਲ ਹੈ ਫਿਰ ਉਹਨੂੰ ਕਮਰਸ਼ੀਅਲ ਜਿਵੇਂ ਇੱਕ ਕਨਾਲ ਦੇ ਪਿੱਛੇ ਹਜ਼ਾਰ ਗਜ ਕਨਾਲ ਕਮਰਸ਼ੀਅਲ ਹੈ 200 ਗਜ ਇੱਕ ਇੱਕੜ ਪਿੱਛੇ 1000 गज ਕਮਰਸ਼ੀਅਲ ਤੇ 200 गज ਕਈਆਂ ਕੋਲੇ 1 ਏਕੜ ਨਹੀਂ ਹੈਗਾ ਤਾਂ ਉਹਦੇ ਵਾਸਤੇ ਫਿਰ ਤੁਸੀਂ ਇਹ ਪੜ੍ਹ ਦੋ ਤੁਸੀਂ ਪੜ੍ਹ ਹਾਂ ਜੀ ਮਾਈਕ ਲੈ ਮਾਈਕ ਕੋਈ ਮਾਈਕ ਇਧਰ ਆ ਨਰੇਂਦਰ ਜੀ ਕੋਈ ਪੜ੍ਹ ਦਿਓ ਚੈਨ ਆਲਵੇਜ਼ ਪੜ੍ਹ ਦੋ ਹਾਂ 8 9 ਇਹ ਕਿਸੇ ਕੋਲ 1 ਏਕੜ ਆ ਜੀ ਉਹਦੇ ਕੋਲ 1000 गज ਪਲੱਸ 200 गज ਦਾ ਐਸ ਸੀਓ ਜੇ ਲਾਸਟ ਇੱਕ ਕਨਾਲ ਹੈ ਜੀ ਕਿਸੇ ਕੋਲ ਉਹਦੇ ਕੋਲ 25 ਗਜ ਦਾ ਉਹਨੂੰ ਬੂਥ ਮਿਲੂਗਾ ਤੇ 125 ਗਜ ਦਾ ਪਲਾਟ ਜੇਕਰ ਉਹ ਪਲਾਟ ਬੂਥ ਨਹੀਂ ਲੈਣਾ ਪਲਾਟ ਨਹੀਂ ਲੈਣਾ ਤੇ ਬੂਥ ਨਹੀਂ ਲੈਣਾ ਚਾਹੁੰਦਾ ਤੇ ਉਹਨੂੰ 3 ਗੁਣਾ ਜਿਹੜਾ ਉਹ ਪਲਾਟ ਚ ਵੱਡਾ ਹੋ ਜਾਏਗਾ ਜੀ ਕਿਸੇ ਹਿਸਾਬ ਨਾਲ ਜੇ 7 7 ਕਨਾਲ ਹੈ ਜੀ ਉਹਦੇ ਚ ਵੀ 500 ਗਜ ਦਾ ਪਲਾਟ ਤੇ ਨਾਲ ਉਹਦੇ ਇੱਕ ਸੋਪ ਹੈ 50 ਗਜ ਦੀ 75 ਗਜ ਦੀ ਇਹ ਬੜਾ ਕਲੀਅਰ ਹੈ ਜੀ ਕਿ ਅਗਰ ਜੇਕਰ ਜੋ ਹੈ ਆਠਕ ਨਾਲ ਹੈ ਤਾਂ ਆਠਕ ਨਾਲ ਹੈ ਤਾਂ ਜੋ ਹੈ ਉਹਨੂੰ 200 ਗਜ ਦਾ ਇੱਕ ਐਸਆਓ ਮਿਲੇਗਾ ਜੇਕਰ ਸਤਕ ਨਾਲ ਹੈ ਤਾਂ 100 ਗਜ ਦਾ ਇੱਕ ਐਸਆਓ ਐਫਏਆਰਓ ਦਾ 3 ਹੋਏਗਾ ਔਰ ਉਹਨੂੰ ਇੱਕ ਜੋ ਹੈ ਸੌਪ ਮਿਲੇਗਾ 75 ਗਜ ਦਾ ਔਰ ਉਹਦਾ ਐਫਏਆਰ ਹੋਏਗਾ 2 ਜੇ ਜੋ ਹੈ ਇਹ ਜੇਕਰ 6 ਕਨਾਲ ਹੈ ਤੋ ਉਹਨੂੰ ਮਿਲੇਗਾ 100 ਗਜ ਦਾ ਇੱਕ ਐਸਿਓ ਔਰ ਜੋ ਹੈ ਬੂਥ ਮੇ 100 ਮਿਲੇਗਾ ਜੋ ਹੈ ਉਹ 50 ਗਜ ਦਾ ਜੇਕਰ ਪੰਜ ਪੰਜ ਮਿਲੇਗਾ 100 ਗਜ ਦਾ ਐਸਿਓ ਔਰ ਇੱਕ ਜੋ ਹੈ ਮਿਲੇਗਾ ਬੂਥ 25 ਗਜ ਦਾ ਜੇਕਰ 4 ਕਨਾਲ ਹੈ ਤੋ ਉਹਨੂੰ ਕੇਵਲ ਜੋ ਹੈ ਇੱਕ 100 ਗਜ ਦਾ ਐਸਿਓ ਮਿਲੇਗਾ ਜੇਕਰ 3 ਕਨਾਲ ਹੈ ਤੋ ਇੱਕ ਮਿਲੇਗਾ 75 ਗਜ ਦਾ ਸੌਪ اور ایک دو کناال ہے دونوں ملے گا جو ہے 50 گز دا 100 اور ایک اگر ایک کو کناال ہے تو ایک ملے گا یہ ایک 50 گز دا بوت اے اپارٹ فروم جو ہے ریسڈنشل ایریا وہ ملے گا ہی ملے گا اور ریسڈنشل ڈی دیا دا فارمولا بھی اسی طرح پرو ریٹا ہو جائے گا کہ جو ہے اٹھ کناال دا 1000 گز اسی طرح جو ہے کٹ دا جائے گا 1000 گز سانوں ریسڈنشل مل رہے ہیں او دا لے لنگے پر 200 گز دا ਕਮਰਸ਼ੀਅਲ ਅਸੀਂ ਲੈ ਨਹੀਂ ਨਾ ਚਾਹੁੰਦੇ ਤਾਂ ਅਸੀਂ ਉਹਨੂੰ 3 ਗੁਣਾ ਰੈਜ਼ੀਡੈਂਸ਼ੀਅਲ ਚ ਵਾਧਾ ਕਰ ਦਿੰਦੇ ਨਾ ਨਹੀਂ ਨਹੀਂ 1600 1600 ਹੋ ਗਿਆ 600 ਗਜ ਰੈਜ਼ੀਡੈਂਸ਼ੀਅਲ 1000 ਗਜ ਰੈਜ਼ੀਡੈਂਸ਼ੀਅਲ ਮਿਲ ਨਹੀਂ ਮਿਲਣਾ 1600 200 ਗਜ ਜੋ ਨਹੀਂ ਲੈਂਦਾ ਕਮਰਸ਼ੀਅਲ ਤਾਂ ਉਹਨੂੰ 600 ਗਜ ਰੈਜ਼ੀਡੈਂਸ਼ੀਅਲ ਚ ਕਨਵਰਟ ਕਰ ਦਿੱਤਾ ਜਾਊਗਾ ਉਹਨੂੰ 1600 ਗਜ ਹੋ ਜਾਊਗਾ ਇਸੇ ਰੇਸ਼ਿਓ ਨਾਲ ਜਿਉਂ-ਜਿਉਂ ਥੱਲੇ ਆਈ ਜਾਊਗਾ ਉਹਦਾ ਜਿਹੜਾ ਰੈਜ਼ੀਡੈਂਸ਼ੀਅਲ ਚ ਵਾਧਾ ਹੋ ਜਾਊਗਾ ਉਹ ਬੰਦੇ ਜਿਹੜੇ ਨਹੀਂ ਲੈਣਾ ਚਾਹੁੰਦੇ ਕਮਰਸ਼ੀਅਲ ਜਿਹੜਾ ਸ਼ਾਪ ਜਾਂ ਐਸਸੀਓ ਜਿਹੜਾ ਨਹੀਂ ਲੈਣਾ ਚਾਹੁੰਦੇ ਸੋ ਇਹ ਤਿੰਨ ਚਾਰ ਜਿਹੜੀਆਂ ਐਲਓਆਈ ਅਗੇਂਸਟ ਲੋਨ ਸਰ ਹਾਂਜੀ ਐਲਓਆਈ ਤੇ ਲੋਨ ਵੀ ਲੈ ਸਕਦਾ ਹੈ ਹਾਂ ਐਲਓਆਈ ਜਦੋਂ ਹੋ ਗਈ ਤਾਂ ਉਹ ਇਹ ਨਹੀਂ ਹੈਗਾ ਕਿ ਉਹ ਲੋਨ ਨਹੀਂ ਲੈ ਸਕਦਾ ਲੋਨ ਲੈ ਸਕਦਾ ਹੈ ਜਿੰਨਾ ਵੀ ਉਹਨੂੰ ਅਲਾਟਡ ਹੈ ਉਹਦੇ ਲੋਨ ਵੀ ਐਲਓਆਈ ਤੇ ਵੀ ਲੋਨ ਮਿਲ ਜਾਏਗਾ ਐਲਓਆਈ ਤੇ ਵੀ ਲੋਨ ਮਿਲ ਸਕਦਾ ਹੈ ਸੋ ਅਸੀਂ ਕਿਸੇ ਗੱਲੋਂ ਵੀ ਕਿਸਾਨ ਨੂੰ ਘਾਟਾ ਨਹੀਂ ਪਾਸੇ ਪਾਉਂਦੇ ਜੀ। ਔਰ ਕਿਸਾਨ ਵੀ ਉਹ ਜੀ ਦੀ ਹੱਕੀ ਜ਼ਮੀਨ ਹੈ, ਜੱਦੀ ਜ਼ਮੀਨ ਨਾ ਹੋ। ਤੇ ਇਸੇ ਕਰਕੇ ਥੋੜਾ ਬਹੁਤ ਜਿਹੜੇ ਤੜਫਦੇ ਨੇ ਉਹ ਉਹਨੇ ਜਿਹੜੇ ਪਹਿਲਾਂ ਇਹ ਚੀਜ਼ਾਂ ਖੁਦ ਇਸ ਗੱਲ ਦਾ ਫਾਇਦਾ ਲੈਂਦੇ ਰਹੇ ਨੇ। ਜਿਹੜਾ ਅਸਲੀ ਕਿਸਾਨ ਸੀਗਾ ਉਹ ਝਾਕਦਾ ਰਹਿੰਦਾ ਸੀਗਾ ਯਾਰ। ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਕਿ ਕੀ ਕਰ ਗਏ। ਸੋ ਇਸੇ ਕਰਕੇ ਸਿਰਫ ਉਹੀ ਕਿਸਾਨ ਜਿੰਨਾਂ ਕੋਲੇ ਵਿਲਿੰਗ ਨੇ ਪਹਿਲਾਂ ਤਾਂ ਇੱਛਾ ਹੈ ਉਹਨਾਂ ਦੀ ਅਸੀਂ ਇਹਦੇ ਵਿੱਚ ਹਿੱਸਾ ਲੈਣਾ ਹੈ ਕਿ ਨਾ ਉਹਤੇ ਜਿਹੜੇ ਚਾਹੁੰਦੇ ਨੇ ਕਿ ਅਸੀਂ ਸਾਰੀਆਂ ਸਕੀਮਾਂ ਦੇ ਵਿੱਚ ਹਿੱਸਾ ਲੈਣਾ ਹੈ ਉਹ ਸਾਰੀਆਂ ਸਕੀਮਾਂ 'ਚ ਹਿੱਸਾ ਲੈ ਸਕਦੇ ਨੇ ਜਿਹੜੇ ਚਾਹੁੰਦੇ ਨੇ ਅਸੀਂ ਆਹ ਸਕੀਮ ਛੱਡ ਕੇ ਇਹਦੀ ਬਜਾਏ ਸਾਨੂੰ ਇੱਧਰ ਵਧਾ ਦਿਓ ਉਹ ਵੀ ਵਧਾਇਆ ਜਾ ਸਕਦਾ ਜੀ ਸਿੰਘ ਸਾਹਿਬ ਕੱਲ ਰਾਜਪੁਰੇ ਇੱਥੇ ਪਹੁੰਚੇ ਜੀ ਸਿੰਘ ਸਾਹਿਬ ਜਿਹੜਾ ਕਿਹਾ ਕਿ ਕਿਸਾਨ ਕੋਈ ਆਉਦੀ ਜ਼ਮੀਨ ਨਹੀਂ ਦੇਣੀ ਚਾਹਦਾ ਹਾਂ ਚਾਲੇ ਆ ਗਈ ਉਹਦੇ 5 ਏਕੜ ਪਈ ਹੈ ਫਾਸੇ ਸਾਰਾ ਵਿਲਪ ਹੋ ਗਿਆ ਪਰ ਉਹ ਵਿਚਾਰ ਵਿਚਾਰ ਲਾ ਕੀ ਉੱਥੇ ਖੇਤੀ ਕਰਦਾ ਖੇਤੀ ਕਰਦਾ ਕੀ ਸੰਭਵ ਹੈ ਉਹਦੇ ਤੇ ਰੋਕਣਾ ਨਹੀਂ ਨਹੀਂ ਕਾਦੇ ਵਾਸਤੇ ਰੋਕੋਗੇ ਬਹੁਤ ਸਾਰੀਆਂ ਕਲੋਨੀਆਂ ਨੇ ਬਹੁਤ ਸਾਰੀਆਂ ਕਲੋਨੀਆਂ ਨੇ ਜਿੱਥੇ ਖੇਤੀ ਹੁੰਦੀ ਹੈ ਜੀ ਪ੍ਰਚਾਰ ਹੋ ਰਿਹਾ ਜੀ ਇਹ ਇਲਜ਼ਾਮ ਨੇ ਕਿ ਫਿਰ ਉਹ ਵਿਚਾਰ ਉਹਨੂੰ ਇੰਨਾ ਕਿ ਜ਼ਿਆਦਾ ਫੀਡ ਤੋਂ ਪ੍ਰਤਾਪਿਤ ਹੋ ਜਾਏਗਾ ਕਿ ਉਹ ਅਖੀਰ ਵਿੱਚ ਛੱਡ ਕੇ ਭੱਜੇਗਾ ਕਿਵੇਂ ਭੱਜੇਗਾ ਛੱਡ ਕੇ ਨਾ ਰਸਤਾ ਮਿਲਦਾ ਨਹੀਂ ਰਸਤਾ ਮਿਲੂਗਾ ਜੀ ਪੱਕਾ ਰਸਤਾ ਮਿਲੂਗਾ ਨਾ ਨਾ ਅਸੀਂ ਇਹਨੂੰ ਰੋਕ ਕੇ ਉਹਨੂੰ ਉਹਨੂੰ ਨਹੀਂ ਨਹੀਂ ਸਰਕਾਰੀ ਰਸਤਾ ਤਾਂ ਉਹਨੂੰ ਹੋਊਗਾ ਨਾ ਅ ਮਤਲਬ ਅਸੀਂ ਉਹਨੂੰ ਮਜਬੂਰ ਨਹੀਂ ਕਰਨਾ ਕਿ ਤੂੰ ਵੇਚ ਇਹ ਵੀ ਗੱਲ ਕਲੀਅਰ ਕਰ ਦਿੰਦੇ ਹਾਂ ਬਹੁਤ ਸਾਰੀਆਂ ਕਲੋਨੀਆਂ ਅੱਜ ਪੰਜਾਬ ਦੇ ਵਿੱਚ ਹੈਗੀਆਂ ਨੇ ਜਿੱਥੇ ਲੋਕ ਰਹਿੰਦੇ ਵੀ ਨੇ ਨਾਲ ਦੇ ਨਾਲ ਦੇ ਘਰ ਚ ਖੇਤੀ ਹੁੰਦਾ ਨਾਲ ਦੇ ਪਲਾਟ ਚ ਖੇਤੀ ਹੁੰਦੀ ਹੈ ਹਾਂ ਜੀ ਰੇਟ ਤਾਂ ਤੁਸੀਂ ਕੈਪ ਕਰਦੇ ਹੋ ਨਾ ਤੁਸੀਂ ਮੰਨ ਲਓ 4 ਕਰੋੜ ਮਿਲਣਾ ਹੈ ਅਗਰ ਉਹ 10 ਸਾਲ ਬਾਅਦ ਵੀ ਵੇਚਦਾ ਹੈ ਤਾਂ ਉਹਨੂੰ 4 ਕਰੋੜ ਹੀ ਮਿਲਣਾ ਕੀ ਐਸਾ ਤੁਹਾਡੀ ਪਾਲਿਸੀ ਦੇ ਵਿੱਚ ਨਹੀਂ ਜਦੋਂ ਉਹਨੂੰ ਲੱਗਦਾ ਕਿ ਇਹ ਰੇਟ ਵਧ ਗਿਆ ਡਵੈਲਪ ਹੋ ਕੇ ਹੁਣ ਡਵੈਲਪ ਹੋ ਕੇ ਤਾਂ ਰੇਟ ਵਧੂਗਾ ਉਸ ਇਲਾਕੇ ਦਾ ਤਾਂ ਉਹ ਉਹਦਾ ਰੇਟ ਵੀ ਵਧੂਗਾ ਉਹਦੀ ਜ਼ਮੀਨ ਦਾ ਤਾਂ ਉਹਦੇ ਵਿੱਚ ਪਾਲਿਸੀ ਜ ਹੈ ਮਾਰਕੀਟ ਮਿਲੂਗਾ ਜਾਂ ਕੈਪਿੰਗ ਰੇਟ ਮਿਲੂਗਾ ਜੀ ਨਹੀਂ ਨਹੀਂ ਇਹ ਇਹ ਪੈਸੇ ਦੇ ਦੇ ਨਹੀਂ ਪਲਾਟ ਦੇ ਰਹੇ ਉਹਨੂੰ ਅਸੀਂ ਇਹਦੇ 'ਚ ਇਹਦੇ 'ਚ ਪੈਸਾ ਤਾਂ ਹੈ ਹੀ ਨਹੀਂ ਜੀ ਇਨਵਾਲਵ ਇਹ ਚ ਇਸ ਦਾ ਇਹ ਇਸ ਦਾ ਸਰਕਾਰ ਦਾ ਜ਼ਮੀਨ ਬਦਲੇ ਜ਼ਮੀਨ ਲੈ ਰਹੀ ਹੈ ਠੀਕ ਹੈ ਜਿਹੜਾ ਸਟੈਂਪੇ ਸਟੈਂਪ ਟਿਊਟੀ ਹੈ ਜਿੰਨੀ ਉਹ ਸਟੈਂਪ ਟਿਊਟੀ ਉਦੋਂ ਤੇ ਉਹਗਾ ਉਹ ਨਹੀਂ ਦਰੇ ਲੂਗਾ ਪਰ ਉਹ ਗਰਾਮ ਤਾਂ ਸੀਲ ਕਰ ਸਕਗੇ ਜੇ ਸਰਕਾਰ ਨੇ ਗਰੰਟ ਕਰੇਗਾ ਆਪਣੀ ਵੇਚ ਸਕਗੇ ਨਹੀਂ ਨਹੀਂ ਕਿਹਨੂੰ ਵੇਚਣੀ ਹੈ ਜੀ ਡਾਇਰੈਕਟ ਜੇ ਮੰਨ ਲਓ ਬਾਤ ਜਦੋਂ ਕੋਲੋਨੀਓ ਸਰਕਾਰ ਦੀ ਹੈ ਜੀ ਸਰ ਤੁਸੀਂ ਕਹਿ ਰਹੇ ਹੋ ਕਿ ਸਾਮੀ ਕਲੋਨੀ ਬਣਾ ਸਕਦਾ ਹੈ ਤਾਂ ਤੁਸੀਂ ਕਿ ਸਾਮੀ ਬਣਾ ਨਹੀਂ ਦੇਦੇ ਦੇਖੋ ਤੁਸੀਂ ਕਹਿ ਕਿ ਆਹ ਸਾਨ 50 ਏਕੜ ਚੋਂ 30 ਏਕੜ ਤਾਂ ਅਸੀਂ ਹਾਸੇ ਹੁੰਦੇ ਹੈ ਨਾ ਜੇ ਕਿਸੇ ਨੂੰ 50 ਏਕੜ ਦੇਤੀ 30 ਏਕੜ ਦੇ ਵਿੱਚ ਵੀ ਅੱਜ ਇੱਕ ਫੈਸਲਾ ਕੀਤਾ ਹੈ ਜੇ 30 ਏਕੜ ਕੋਈ ਦਿੰਦਾ ਉਹਨੂੰ ਡਿਵੈਲਪ ਕਰਕੇ ਜਿਹੜੀ ਉਹਦੀ ਜੋਨਲ ਸੜਕਾਂ ਨੇ ਉਹ ਵੀ ਸਰਕਾਰ ਬਣਾ ਕੇ ਦੇਊਗੀ ਉਹਦਾ ਕੋਈ ਖਰਚਾ ਨਹੀਂ ਹੋਊਗਾ 30 30 30 30 ਦਿਨੀਆਂ ਜੀ ਉਹਨੂੰ ਵੀ ਸਰਕਾਰ ਦੇ ਵੈਲਪਰ ਕਰਕੇ ਦਿਆਂਗੇ ਜਿਹੜੇ ਇਹ ਲੈ ਰਹੇ ਆ ਉਹਦੇ ਚ ਖੂਬ ਹੀ ਹੋਵੇਗਾ ਕੱਪੜੀ ਵੀ ਹੋਵੇਗੀ ਉਸ ਧਰਕਾ ਖਾਤਾ ਵੀ ਹੋਵੇਗਾ ਤੇ ਉਹਦੇ ਵਿੱਚੇ ਖਾੜ ਵੀ ਜਾਂਦੀ ਆ ਉਹ ਸਾਂਝੇ ਖਾਤੇ ਚ ਹੋਵੇਗੀ ਉਹਦੀ ਅਦਾਇਗੀ ਕਿਵੇਂ ਕੀਤੀ ਜਾਵੇਗੀ ਉਹਦੇ ਬਾਰੇ ਉਹਦੇ ਬਾਰੇ ਸਾਰਾ ਕੁਝ ਡਿਟੇਲ ਚ ਹੋਰ ਕਿਉਂਕਿ ਹਜੇ ਤੱਕ ਐਮੈਂਡਮੈਂਟ ਆਈ ਆ ਲੋਕਾਂ ਨਾਲ ਫੇਰ ਗੱਲ ਕਰ ਰਹੇ ਆ ਨੇ ਕੋਈ ਡਰ ਨਹੀਂ ਕੋਈ ਡਰ ਨਹੀਂ ਤੁਹਾਡਾ ਡਰ ਹੈ ਜਾਂ ਤੁਹਾਡਾ ਸਵਾਲ ਹੈ ਇਹ ਠੀਕ ਹੈ ਨਾ ਹਰਿਆਣਾ ਦੇ ਵਿੱਚ 48000 ਏਕੜ ਜਿਹੜੀ ਹੈ ਉਹ ਕਲੋਨੀਆਂ ਦੇ ਵਿੱਚ ਹੈ ਜਦ ਕਿ ਪੰਜਾਬ ਚ 25000 ਏਕੜ ਹੀ ਹੈ ਜਦ ਕਿ ਪੰਜਾਬ ਦੀ ਜਿਹੜੀ ਪ੍ਰੋਡਕਸ਼ਨ ਹੈ ਉਹਦੀ ਫਸਲਾਂ ਦੀ ਉਹ ਹਰ ਸਾਲ ਵਧ ਰਹੀ ਹੈ ਅਸੀਂ ਨਹੀਂ ਚਾਹੁੰਦੇ ਕਿ ਮਤਲਬ ਹਸ ਜਿਹੜੀ ਖੇਤੀ ਵਾਲੀ ਜ਼ਮੀਨ ਨੂੰ ਘਟਾਈਏ ਪਰ ਖੇਤੀ ਕਰਦੇ ਕਾਦੇ ਵਾਸਤੇ ਆ ਕਿ ਤਾਂ ਕਿ ਜੀਵਨ ਪੱਧਰ ਤਾਂ ਉੱਚਾ ਹੋਵੇ ਨਾ ਸਾਡਾ ਸਾਰਿਆਂ ਦਾ ਸੋ ਜੀਵਨ ਪੱਧਰ ਉੱਚਾ ਹੋਵੇ ਹਰੇਕ ਦਾ ਮਨ ਕਰਦਾ ਮੈਂ ਵਧੀਆ ਪੱਧਰ ਦੇ ਮਕਾਨ ਚ ਰਹਾ ਮੈਂ ਵਧੀਆ ਮੇਰਾ ਘਰ ਹੋਵੇ ਵਧੀਆ ਹੋਵੇ ਸੋ ਅਸੀਂ ਉਹਦੇ ਚ ਕੋਈ ਕਮੀ ਨਹੀਂ ਹੋਣ ਦੇਵਾਂਗੇ ਤੇ ਹਰਿਆਣੇ ਦੇ ਵਿੱਚ ਇੱਕ ਵੀ ਜਿਹੜੀ ਹੈ ਅਨ ਅਥੋਰਾਈਜ਼ਡ ਕਲੋਨੀ ਨਹੀਂ ਤੇ ਪੰਜਾਬ ਚ ਇੱਕ ਵੀ ਅਥੋਰਾਈਜ਼ਡ ਕਲੋਨੀ ਨਹੀਂ ਉਲਟਾ ਕੰਮ ਹੈ ਸੋ ਉਹੀ ਉਹੀ ਤਾਂ ਫਰੈਨੇਜ ਜਿਨ੍ਹਾਂ ਦੀਆਂ ਕਲੋਨੀਆਂ ਜਿਹੜੀਆਂ ਨੇ ਉਹ ਉਹ ਇਲੀਗਲ ਨੇ ਜਾ ਉਹਨਾਂ ਉਹਨਾਂ ਕੋਲੇ ਪ੍ਰੋਪਰ ਪਰਮਿਸ਼ਨਸ ਨਹੀਂ ਹੈਗੀ। ਇੱਕ ਉਹ ਕਹਿ ਰਹੇ ਨੇ ਕਿ ਇਕੋ ਸਿਟੀ ਵਰਗੇ ਪਹਿਲਾਂ ਵੀ ਲੈਂਡ ਪੂਲਿੰਗ ਚ ਬਣਾਏ ਗਏ ਸੀਗੇ ਆ ਨਿਊ ਚੰਡੀਗੜ੍ਹ ਨੇ ਪਾਸੇ ਇੱਕ ਇਕੋ ਸਿਟੀ ਬਣਾਈਗੀ ਕਹਿੰਦੇ ਹੱਲ ਉੱਥੇ ਵੀ ਜਗ੍ਹਾ ਵਾਧੂ ਹੋਈ ਔਰ ਕਹਿੰਦੇ ਕਿਸ ਬਨਾ ਦੇ ਉੱਤੇ ਸਰਕਾਰ ਇਸ ਪਾਲਿਸੀ ਲੈ ਕੇ ਆ ਰਹੀ ਕਿਉਂਕਿ ਕਹਿੰਦੇ ਇਸ ਤੋਂ ਪਹਿਲਾਂ ਸੋਸ਼ਲ ਤੁਸੀਂ ਇੱਕੋ ਇਕੋ ਸਿਟੀ ਚ ਪਲਾਟ ਤੁਸੀਂ ਇਕੋ ਸਿਟੀ ਚ ਪਲਾਟ ਲੈ ਕੇ ਦੇ ਦਿਓ ਸਾਨੂੰ ਸਾਂ ਸਾਰਾ ਵੇਖਿਆ ਜੀ ਉਹ ਸੋ ਮਤਲਬ ਇਹ ਤਾਂ ਇਹਨਾਂ ਨੇ ਕੁਝ ਨਾ ਕੁਝ ਬੋਲਣਾ ਹੀ ਹੁੰਦਾ ਇਹਨਾਂ ਨੇ ਯਕੀਨ ਨਾ ਕਰਿਆ ਕਰੋ ਹੈਨਾ ਇਹਨਾਂ ਦੀ ਪਤਾ ਕੀ ਹੈ ਇਹਨਾਂ ਦੀ ਆਪਣੀ ਜ਼ਮੀਰ ਵਿਕ ਚੁੱਕੀ ਹੈ ਜੀ ਬਾਕੀ ਸਾਰਾ ਕੁਝ ਕੋਈ ਕੋਈ ਪ੍ਰੋਬਲਮ ਨਹੀਂ ਆਪਣੀ ਜ਼ਮੀਰ ਵੀ ਵਿਕ ਚੁੱਕੀ ਹੈ ਇਹਨਾਂ ਦੀ ਕੁਝ ਵੀ ਬੋਲਣ ਨੂੰ ਤਿਆਰ ਹੋ ਜਾਂਦੇ ਨੇ ਕੁਝ ਵੀ ਕਹਿ ਦਿੰਦੇ ਨੇ ਕਿਸੇ ਚੀਜ਼ ਦਾ ਵੀ ਵਿਰੋਧ ਕਰ ਦਿੰਦੇ ਨੇ ਸੋ ਇਹ ਜਿਹੜਾ ਇਹਨਾਂ ਦਾ ਗਲਤਫਹਿਮੀ ਨਾ ਫਲਾਉਣ ਕਿਰਪਾ ਕਰਕੇ ਵਿਰੋਧੀ ਪਾਰਟੀਆਂ ਔਰ ਇਹਦੇ ਵਿੱਚ ਇਹਦੇ ਵਿੱਚ ਸਾਰੇ ਰਾਈਟਸ ਜਿਹੜੇ ਨੇ ਅਸੀਂ ਕਿਸਾਨਾਂ ਕੋਲ ਦਿੱਤੇ ਨੇ ਉਹ ਜ਼ਮੀਨ ਦੇਣਾ ਚਾਹੁੰਦੇ ਨੇ ਔਰ ਨਹੀਂ ਦੇਣਾ ਚਾਹੁੰਦੇ ਆਇਦਰ ਉਹ 1000 ਗਾ ਲੈਣਾ ਚਾਹੁੰਦੇ ਨੇ ਉਹ 200 ਗਾ ਜਿਹੜਾ ਕਮਰਸ਼ੀਅਲ ਨਹੀਂ ਲੈਣਾ ਚਾਹੁੰਦੇ ਉਹਦੀ ਥਾਂ ਤੇ 600 ਗਾ ਜਿਹੜਾ ਮਿਲ ਜੂਗਾ ਤੇ ਸਟੈਂਪ ਡਿਊਟੀ ਜਿਹੜੀ ਆ ਉਹ ਉਹ ਵੀ ਇਹਦੇ ਚਦਾ ਹੀ ਨਹੀਂ ਕਿਉਂਕਿ ਇਹ ਚ ਤਾਂ ਪੈਸਾ ਤਾਂ ਇਨਵੋਲ ਨਹੀਂ ਜ਼ਮੀਨ ਦੇ ਬਦਲੇ ਜ਼ਮੀਨ ਮਿਲ ਰਹੀ ਹੈ ਜਿੰਨੀ ਸਟੈਂਪ ਡਿਊਟੀ ਉਧਰ ਕਲੈਕਟਰ ਰੇਟ ਤੇ ਟ੍ਰਾਂਸਫਰ ਵੇਲੇ ਹੋਊਗੀ ਉਨੀ ਉਹ ਇੱਧਰ ਲਈ ਟ੍ਰਾਂਸਫਰ ਹੋਟੇਗੀ ਸਰ ਹੋ ਰਹੇ ਨੇ ਬਹੁਤ ਵੱਡੀ ਗਿਣਤੀ ਚ ਸਾਡੇ ਕੋਲੇ ਆ ਰਹੇ ਨੇ ਅਸੀਂ ਸਿਰਫ ਉਹ ਉਹ ਜਿਹੜੀਆਂ ਅਮੈਂਡਮੈਂਟਸ ਕਰ ਰਹੇ ਆ ਜਿਹੜੀਆਂ ਸਾਨੂੰ ਮਿਲੀਆਂ ਨੇ ਤੇ ਲੋਕਾਂ ਨੇ ਪ੍ਰਪੋਜ਼ ਕੀਤੀਆਂ ਨੇ ਕਿ ਆ ਇਹਦਾ ਫਿਰ ਕੀ ਕਰਾਂਗੇ ਇਹਦਾ ਕਿਵੇਂ ਕਰਾਂਗੇ ਉਹਦਾ ਅਸੀਂ ਜਵਾਬ ਦੇਣਾ ਆਇਆ ਉਹ 600 ਗਜ ਜੇ ਜੇ ਉਹ 200 ਗਜ ਦਾ ਨਹੀਂ ਚਾਹੁੰਦਾ ਤਾਂ ਉਹਨੂੰ ਉਹਨੂੰ 3 ਗੁਣਾ ਵੱਧ ਰੈਜ਼ੀਡੈਂਸ਼ੀਅਲ ਚ ਤਬਦੀਲ ਕਰ ਦਿੱਤਾ ਜਾਏ ਜਦੋਂ ਪੰਜਾਬ ਦੇ ਵਿੱਚ ਤੋਂ ਸਾਡੇ ਖੇਤੀਬਾੜੀ ਖਤਮ ਹੋ ਗਈ ਲੱਗਦਾ ਕਿ ਪਹਿਲਾਂ ਇਲੀਗਲ ਕਲੋਨੀ ਹੈ 30000 ਪਹਿਲਾਂ ਹੀ ਇਲੀਗਲ ਕਲੋਨੀयां ਨੇ ਜੀ ਉਹਦੇ ਨਾਲ ਪਿਆ ਹੀ ਖਤਾਰ ਕੋਈ ਕੁਝ ਨਹੀਂ ਕੁਝ ਨਹੀਂ ਹੁੰਦਾ ਜੀ ਇਲੀਗਲ ਕਲੋਨੀयां ਵਾਲੇ ਜਿਹੜੇ ਨੇ ਉਹ ਸਾਰਾ ਕੁਝ ਛੱਡ ਕੇ ਭੱਜ ਜਾਂਦੇ ਨੇ ਲੋਕਾਂ ਦਾ ਪੈਸਾ ਜਿਹੜਾ ਸਟਕ ਹੋ ਜਾਂਦਾ ਤੇ ਜਦੋਂ ਜਦੋਂ 301 ਜੋ 300 ਸਾਲ ਮਨਾਇਆ ਸੀਗਾ ਤਾਂ ਬਾਲ ਸਾਹ ਉਹ ਸਰਕਾਰ ਕੀਤੀ ਸੀ ਬਾਲ ਸਾਹਿਬ ਦੀ ਸੀ ਤੇ ਉਦੋਂ ਉਦੋਂ ਧਾਰਮਿਕ ਮਾਮਲੇ ਵਿੱਚ ਦਖਲ ਨਹੀਂ ਸੀ ਜਦੋਂ ਜਦੋਂ ਧਾਮੀ ਸਾਹਿਬ ਜਲੰਧਰ ਤੇ ਬਾਕੀ ਲੁਧਿਆਣਾ ਪੱਛਮੀ ਵਗੈਰਾ ਚ ਅਕਾਲੀ ਦਲ ਦਾ ਪ੍ਰਚਾਰ ਕਰ ਰਹੇ ਹੁੰਦੇ ਨੇ ਉਹ ਰਾਜਨੀਤਿਕ ਮਾਮਲੇ ਵਿੱਚ ਦਖਲ ਨਹੀਂ ਹੁੰਦਾ ਜੀ ਕੀ ਗੱਲ ਗੁਰੂ ਸਾਹਿਬ ਉਹਨਾਂ ਦੇ ਨੇ ਗੁਰੂ ਸਾਹਿਬ ਸਭ ਦੇ ਸਾਂਝੇ ਨੇ ਜੀ ਬਹੁਤ ਸਾਰੀਆਂ ਹੋਰ ਐਨ ਜੀਓਜ਼ ਬਹੁਤ ਸਾਰੀਆਂ ਹੋਰ ਧਾਰਮਿਕ ਸੰਸਥਾਵਾਂ ਵੀ ਬਣਾਉਣ ਗਿਆ ਸਭ ਨੂੰ ਹੱਕ ਆਪਣੇ ਆਪਣੇ ਹਿਸਾਬ ਨਾਲ ਗੁਰੂ ਸਾਹਿਬ ਦੇ 350 ਸਾਲ ਮਨਾਉਣ ਦਾ ਇਹਨਾਂ ਨੇ ਇਹਨਾਂ ਨੇ ਕਾਪੀਰਾਈਟ ਲੈ ਲੇ ਜੀ ਉਹ ਕਹਿੰਦੇ ਨੇ ਕਿ ਅਕਾਲੀ ਸਰਕਾਰ ਵੇਲੇ ਵਿਰਾਸਤੇ ਖਾਲਸਾ ਬਣਾਇਆ ਗਿਆ ਸਰਕਾਰ ਦਾ ਕੰਮ ਹੈ ਕੋਈ ਗੁਰੂ ਸਾਹਿਬ ਦੇ ਨਾਂ ਤੇ ਕੋਈ ਬਣਾਵਾਂਗੇ ਜੀ ਪੂਰਾ ਪੂਰਾ ਡਿਟੇਲ ਬਣਾਵਾਂਗੇ ਉਹਨੂੰ ਉਹਨੂੰ ਕਹੋ ਵੀ ਲਿਟਰਨ ਨੋਲੇਜ ਇਜ਼ ਟੂ ਡੇਂਜਰਸ ਘੱਟ ਜਾਣਕਾਰੀ ਬਹੁਤ ਖਤਰਨਾਕ ਹੁੰਦੀ ਹੈ ਪਤਾ ਹੈ ਕਿ ਇੱਕਦਮ ਥੋੜੀ ਕਰਨਾ ਕੁਝ ਕੋਈ ਕਿਸੇ ਸ਼ਹਿਰ ਚ ਕੁਝ ਜਿੱਤੇ ਕੋਈ ਥੋੜੀ ਜੀ ਕਿਸੇ ਸ਼ਹਿਰ ਚ ਪਟਿਆਲਾ ਸ਼ਹਿਰ ਦੇ ਚਾਰ ਪਿੰਡੀ ਨੇ ਜੀ ਕਿਸੇ ਸੰਗਰੂਰ ਦੇ ਦੋ ਪਿੰਡੀ ਨੇ ਜੀ ਹੈ ਜੀ ਅਪਿੰਡ ਥੋੜੀ ਜਿਆੜਾਂਗੇ ਜੀ ਮਤਲਬ ਸਾਰਿਆਂ ਦਾ ਇੱਕ ਪੈਚੇਸ ਦੇ ਵਿੱਚ ਹੋਊਗਾ ਇੱਕਦਮ ਥੋੜੀ ਕੋਈ ਅਸੀਂ ਕੋਈ ਤਾੜਵੀ ਵਾਂਗੂ ਹਮਲਾ ਕਰ ਦਾਂਗੇ ਪੰਜਾਬ ਦੇ ਹੀ ਅਸੀਂ ਵੀ ਪੰਜਾਬ ਪੰਜਾਬ ਨੂੰ ਅਸੀਂ ਦੇਖੋ ਆਬਾਦੀ ਵਧੀ ਹੈ ਤਾਂ ਆਬਾਦੀ ਦੇ ਨਾਲ ਨਾਲ ਜਿਹੜੀਆਂ ਕਲੋਨੀਆਂ ਨੇ ਉਹ ਘੱਟੋ ਘੱਟ ਇਲੀਗਲ ਨਾ ਹੋਣ ਉਹ ਇੱਕ ਨੰਬਰ ਦੀਆਂ ਕਲੋਨੀਆਂ ਹੋਣ ਤੇ ਲੋਕਾਂ ਨੂੰ ਸਕੂਨ ਹੋਵੇ ਜਿੱਥੇ ਸਾਡਾ ਪੈਸਾ ਲੱਗਿਆ ਉਹ ਸੇਫ